ਮਦਦ ਕਰੂਗਾ ਜਾਂ ਇੱਥੇ ਜਿੱਥੇ 56 ਬੈਠਾ ਤੁਹਾਡੇ ਗੱਲ ਦੀਆਂ ਪੂਰੀਆਂ ਹਦਾਇਤਾਂ ਹੋ ਗਈਆਂ ਵਾ। ਪਹਿਲਾਂ ਮੈਂ
ਆਪਾਂ ਮੁਲਾਜ਼ਮ ਆ, ਆਪਾਂ ਮੁਲਾਜ਼ਮ ਆ। ਮੈਨੇਜਰ ਨੂੰ ਕਹੋ ਕਿ ਮੇਰੀ ਆਹ ਗੱਲ ਹੋਈ ਹੈ, ਮੇਰੀ ਇਨਸਲਟ ਹੋਈ ਆ। ਹੋਰ ਵੀ ਕਈ ਕੰਮ ਆ ਹੈਗੇ ਆ, ਦਫ਼ਤਰੀ ਨਿਗਾਹ ਬੜੀ ਆ ਕਈ।
ਗਲਤ ਹੋ, ਪਰ ਆਪਾਂ ਮਾੜਾ ਨਹੀਂ ਬੋਲਣਾ ਕਿਸੇ ਨਾਲ, ਹੱਥ ਜੋੜ ਕੇ ਨਹੀਂ ਕਰਨਾ ਵਾ ਵੀ ਹੱਥ ਜੋੜ ਕੇ ਆਪਾਂ ਕਹਿਣਾ ਵਾ ਕਿ ਵਾਹਿਗੁਰੂ ਜੀ, ਇਸ ਤਰ੍ਹਾਂ ਨਾ ਕਰੀਏ ਆਪਾਂ। ਜੇ
ਉਸ ਤੋਂ ਬਾਅਦ ਮੈਨੇਜਰ ਸਾਹਿਬ, ਇੰਚਾਰਜਾਂ ਨੂੰ
ਜਾ ਕੇ ਬੇਨਤੀ ਹੈ ਕਿ ਜੇ ਕੋਈ ਸਹੀ ਹੋਵੇ ਨਾ ਤਾਂ ਤੁਹਾਡੇ ਵਰਕਰ
ਮੈਂ ਸਾਹਿਬ, ਜਿਹੜੇ ਪ੍ਰਬੰਧਕਾਂ ਨੂੰ ਲੈ ਕੇ, ਪ੍ਰਬੰਧਾਂ ਨੂੰ ਲੈ ਕੇ ਜਿਹੜੀ ਮੀਟਿੰਗ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਾਨਯੋਗ ਸਾਡੇ ਸਕੱਤਰ ਸਾਹਿਬ, ਸਤਿਕਾਰਯੋਗ ਸਾਡੇ ਮੈਨੇਜਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅੰਦਰਲਾ ਪ੍ਰਬੰਧ ਜਿਹੜਾ ਸਮੁੱਚਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਰਿਕਰਮਾ ਦਾ, ਉਹਦੀ ਜਿਹੜੇ ਸੇਵਾ ਸੰਭਾਲ ਲਈ ਜਿਹੜੀ ਸਾਡੀ ਸੇਵਾਦਾਰਾਂ ਦੀ ਡਿਊਟੀਆਂ ਲੱਗਦੀਆਂ ਵਾ, ਉਸ ਸੰਬੰਧੀ ਜਿਹੜੀ ਆ ਅੱਜ ਮੀਟਿੰਗ ਕੀਤੀ ਗਈ ਆ, ਜਿਸ ਵਿੱਚ ਜਿਹੜੇ ਸਾਡੇ ਮੁਲਾਜ਼ਮ 24 ਘੰਟੇ ਦਿਨ ਰਾਤ ਅੰਦਰ ਪਰਿਕਰਮਾ 'ਚ ਡਿਊਟੀ ਕਰਦੇ ਆ, ਉਹਨਾਂ ਕੋਲੋਂ ਸੁਝਾਅ ਲਏ ਆ, ਉਹਨਾਂ ਦੀਆਂ ਦੁੱਖ ਤਕਲੀਫਾਂ ਸਮਝਦੇ ਆ, ਸੁਣਦੇ ਆ, ਉਹਨਾਂ ਦਾ ਜਿਹੜਾ ਵਾ ਹੱਲ ਕਰਨ ਲਈ ਉਹਨਾਂ ਨੂੰ ਭਰੋਸਾ ਦਿੱਤਾ ਵਾ। ਦੂਸਰਾ, ਜਿਹੜਾ ਬਾਹਰੋਂ ਜਿਵੇਂ ਸੰਗਤ ਆ ਰਹੀ ਆ, ਉਸ ਨਾਲ ਕਿਵੇਂ ਸਾਡੇ ਮੁਲਾਜ਼ਮਾਂ ਨੇ ਕਿਸ ਤਰ੍ਹਾਂ ਦਾ ਪਿਆਰ ਮੁਹੱਬਤ ਵਾਲਾ ਵਤੀਰਾ ਕਰਨਾ ਵਾ, ਬੋਲਬਾਣੀ ਚੰਗੀ ਰੱਖਣੀ ਆ, ਸਤਿਕਾਰ ਦੇਣਾ ਵਾ, ਉਸ ਸੰਬੰਧੀ ਜਿਹੜਾ ਉਹਨਾਂ ਨੂੰ ਇਸ ਮੀਟਿੰਗ ਕਰਕੇ ਉਹਨਾਂ ਨੂੰ ਜਿਹੜਾ ਵਾ ਸਮਝਾਇਆ ਵਾ, ਜਾਗਰੂਕ ਕੀਤਾ ਵਾ ਕਿ ਕਿਸੇ ਵੀ ਕਿਸੇ ਧਰਮ ਦਾ ਤਤਕਾਰ ਜਾਂ ਤਕਰਾਰ ਇੱਥੇ ਨਾ ਕੀਤਾ ਜਾਵੇ।
ਮੈਨੇਜਰ ਸਾਹਿਬ, ਸੰਗਤਾਂ ਨੂੰ ਕੀ ਅਪੀਲ ਕਰਦੇ?
ਸੰਗਤਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸੱਚਖੰਡ ਹਰਿਮੰਦਰ ਸਾਹਿਬ ਜੀ ਦੀ ਮਰਿਆਦਾ ਅਨੁਸਾਰ ਅੰਦਰ ਜਿਹੜਾ ਵਾ, ਜਿਹੜੀ ਫੋਟੋਗ੍ਰਾਫਰੀ ਆ, ਵੀਡੀਓਗ੍ਰਾਫਰੀ ਆ, ਸਾਡੇ ਮੁਲਾਜ਼ਮ ਪਿਆਰ ਸਤਿਕਾਰ ਨਾਲ ਰੋਕਦੇ ਆ। ਉਹਨਾਂ ਦੇ ਨਾਲ ਜਿਹੜਾ ਵਾ ਕੋਈ ਮਾੜਾ ਵਤੀਰਾ ਨਾ ਕੀਤਾ ਜਾਵੇ। ਜੇ ਕਿਸੇ ਨੂੰ ਇਸ ਸੰਬੰਧੀ ਕੋਈ ਸ਼ਿਕਾਇਤ ਆਉਂਦੀ ਆ, ਉਹ ਜਿਹੜਾ ਵਾ ਆਪਣੇ ਇੱਥੇ ਆਣ ਕੇ, ਸਾਡੇ ਇੰਚਾਰਜ ਸਾਹਿਬ ਬੈਠੇ ਆ, ਆਣ ਕੇ ਦਫ਼ਤਰ ਦੇ ਵਿੱਚ ਆਣ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਆ, ਤਾਂ ਜੋ ਕਿਸੇ ਸ਼ਰਧਾਲੂ ਦੀ ਭਾਵਨਾ ਨੂੰ ਵੀ ਠੇਸ ਨਾ ਪਹੁੰਚ ਸਕੇ।